ਤਾਂ ਮੈਂ ਆਪਣੇ ਆਰ ਕੇ ਸਕੂਲ ਵੱਲੋਂ
ਸੁਤੰਤਰਤਾ ਸੈਨਾਨੀ ਸ਼੍ਰੀ ਦਿਆ ਚੰਦ ਜੈਨ ਯਾਦ ਨੂੰ ਸਮਰਪਿਤ ਅੱਜ ਉਹਨਾਂ ਦੇ ਸੁਪੁੱਤਰ ਸ਼੍ਰੀ ਰਜਿੰਦਰ ਜੈਨ ਦੀ ਅਗਵਾਈ ਹੇਠ ਮਹਾਵੀਰ ਆਇਲ ਵਿਖੇ ਇੱਕ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਐਸਐਸਪੀ ਸਰਦਾਰ ਚਰਨਜੀਤ ਸਿੰਘ ਸੋਹਲ, ਸਰਦਾਰ ਰਤਨ ਸਿੰਘ ਬਰਾੜ, ਰਾਜਵੀਰ ਸਿੰਘ, ਦੋਨੋਂ ਐਸਪੀਡੀ ਐਸਪੀ ਗੁਰਦੀਪ ਸਿੰਘ ਗੋਸਲ, ਦਿਲਬਾਗ ਸਿੰਘ ਹੁਣਾਂ ਤੋਂ ਇਲਾਵਾ ਸ਼ਹਿਰ ਦੇ ਪ੍ਰਮੁੱਖ ਹਸਤੀਆਂ ਨੇ ਹਿੱਸਾ ਲਿਆ।
ਸਾਹਿਬ ਦੇ ਪੱਕੀ ਸਾਡੇ ਮੁਲਾਜ਼ਮ ਨੇ ਤੇ ਅਸੀਂ ਡੇਲੀ ਇਕੱਠੇ ਹੋ ਕੇ ਸ਼ਹਿਰ ਦੀ ਸਾਰੀ ਮੁਅੱਜ਼ਜ਼ ਪਤਵੰਤੇ ਸੱਜਣ, ਅਹ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਜਗਰਾਉਂ ਤੋਂ ਪੰਜਾਬ ਬਿਊਰੋ ਚੀਫ ਦਵਿੰਦਰ ਜੈਨ ਦੀ ਰਿਪੋਰਟ, ਅਸ਼ਵਨੀ ਸ਼ਰਮਾ, ਕੈਮਰਾਮੈਨ ਜੋਗਿੰਦਰ ਸਿੰਘ ਚੌਹਾਨ ਦੀ ਰਿਪੋਰਟ, Khabar fast ਚੌਵੀ।
ਸਭ ਤੋਂ ਪਹਿਲਾਂ ਰਜਿੰਦਰ ਜੈਨ ਜੀ ਦਾ, ਜਿਨ੍ਹਾਂ ਨੇ ਮੈਨੂੰ ਸ਼ਹਿਰ ਦੀ ਸਾਰੀ ਮੁਅੱਜ਼ਜ਼ ਅ, ਪਤਵੰਤੇ ਸੱਜਣ, ਅ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਰਜਿੰਦਰ ਜੈਨ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਸਮਾਗਮ 'ਚ ਸੱਦਿਆ। ਅ, ਮੈਂ ਸੋਚ ਰਿਹਾ ਸੀ ਕਿ ਮੈਂ ਇੱਥੇ ਜਾ ਕੇ ਕੀ ਬੋਲਾਂਗਾ। ਰਜਿੰਦਰ ਜੈਨ ਜੀ ਆਪਣੇ ਆਪ ਦੇ ਵਿੱਚ, ਜਿਵੇਂ ਕਿਹਾ ਕਿ ਇੱਕ ਸ਼ਖਸੀਅਤ ਹੀ ਨਹੀਂ, ਇੱਕ ਸੰਸਥਾ ਨੇ। ਅ, ਲੋਕ ਸੇਵਾ ਸੁਸਾਇਟੀ ਹੋਈ, ਅ, ਜਗਰਾਉਂ ਵੈਲਫੇਅਰ ਕੌਂਸਲ ਹੋ ਗਈ, ਜੋ ਇਹ ਕੰਮ ਸਮਾਜ ਵਾਸਤੇ ਜਮਾ- ਸਮਾਜ ਵਾਸਤੇ ਕਰ ਰਹੇ ਨੇ, ਬੜੇ ਕਾਬਿਲੇ ਤਾਰੀਫ ਹੈ। ਤੇ ਮੈਂ ਹੁਣੇ ਪੜ੍ਹ ਰਿਹਾ ਸੀ ਬਾਊ ਜੀ ਬਾਰੇ, ਅ, ਕਰਮਯੋਗੀ ਪਰਮ ਪੂਜਯ ਸਵਰਗੀ ਸ਼੍ਰੀ ਦਇਆ ਚੰਦ ਜੈਨ ਜੀ, ਇਹ ਸ- ਸੁਤੰਤਰਤਾ ਸੈਨਾਨੀ ਵੀ ਰਹੇ ਨੇ, ਜਿੱਥੇ ਇਹਨਾਂ ਨੇ ਆਪਣੇ ਪਰਿਵਾਰ ਨੂੰ ਇੰਨੇ ਵਧੀਆ ਅ, ਤਹਿਜ਼ੀਬ ਸਿਖਾਈ ਹੈ, ਸਮਾਜ ਨੂੰ ਵੀ ਸੇਧ ਦਿੱਤੀ ਹੈ। ਇਹਨਾਂ ਦਾ ਜੋ ਵੀ ਸਮਾਜ ਦੇ ਵਿੱਚ ਅ, ਕੰਮ ਹੈ, ਉਹ ਬੜਾ ਕਾਬਿਲੇ ਤਾਰੀਫ ਹੈ। ਜਿੱਥੇ ਅਸੀਂ ਅੱਜ ਇਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਜੋ ਇਹਨਾਂ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਹੈ ਪੈਨਸ਼ਨ ਦਾ, ਬੜਾ ਕਾਬਿਲੇ ਤਾਰੀਫ ਹੈ। ਜਿੰਨੀ ਪ੍ਰਸ਼ੰਸਾ ਕੀਤੀ ਜਾਏ ਘੱਟ ਹੈ। ਔਰ ਮੈਂ ਇਹ ਸੋਚ ਰਿਹਾ ਸੀ ਕਿ ਮੈਂ ਇਸ ਬਾਰੇ ਕੀ ਕਹਾਂਗਾ। ਮੈਨੂੰ ਨਾ ਕਬੀਰ ਜੀ ਦਾ ਇੱਕ ਦੋਹਾ ਯਾਦ ਆਇਆ ਕਿ ਹਮ ਕਬੀਰਾ ਹਮ ਆਏ ਜਗਤ ਮੇਂ, ਜਗ ਹਸੇ ਹਮ ਰੋਏ, ਐਸੀ ਕਰਨੀ ਕਰ ਚਲੇ ਜਗ ਹਸ ਜਗ ਹਮ ਹਸੇ ਜਗ ਰੋਏ। ਤੇ ਬਾਊ ਜੀ ਦੇ ਤਾਂ ਉਹ ਕੰਮ ਨੇ ਕਿ ਜੋ ਉਹਨਾਂ ਨੇ ਕੰਮ ਕੀਤਾ ਕਿ ਅਸੀਂ ਉਹਨਾਂ ਨੂੰ ਹਰੇਕ ਸਾਲ ਉਹਨਾਂ ਦੀ ਪੁੰਨ ਤਿਥੀ ਤੇ ਯਾਦ ਕਰਦੇ ਹਾਂ। ਜਿੱਥੇ ਤੱਕ ਜਗਰਾਉਂ ਦਾ ਸਵਾਲ ਹੈ, ਡਾਕਟਰ ਸਾਹਿਬ ਨੇ ਕਿਹਾ ਕਿ ਸ- ਅਹ ਮੇਰੇ ਤੋਂ ਇਹਨਾਂ ਨੂੰ ਬੜੀ ਆਸ ਹੈ। ਮੈਂ ਇਹ ਕਹਿਣਾ ਚਾਹਾਂਗਾ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਸਹਿਯੋਗ ਦੇ ਨਾਲ ਅਸੀਂ ਜਗਰਾਉਂ ਨੂੰ ਵਧੀਆ ਬਣਾਉਣਾ।
ਤੇ ਸ਼ਹਿਰ ਦੀਆਂ ਉੱਘੀਆਂ ਸ਼ਖਸੀਅਤਾਂ ਤੇ ਮੇਨ ਸਾਡੇ ਵੱਡੇ ਵੀਰ ਜੈਨ ਸਾਹਿਬ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜੈ ਹਿੰਦ। ਜੈਨ ਸਾਹਿਬ ਨਾਲ ਸਾਡਾ ਵਾਹ ਪਿਆ ਜੀ ਜਦੋਂ ਕਰੋਨਾ ਦੀ ਪ੍ਰੋਬਲਮ ਆਈ ਹੈ ਤੇ ਉਦੋਂ ਸਾਰੀਆਂ ਐਨਜੀਓਜ਼ ਅੱਗੇ ਆ ਗਈਆਂ ਸੀ। ਇਨਫੈਕਟ ਨਾਲ ਸਿੱਧੂ ਸਾਹਿਬ ਵੀ ਹੁੰਦੇ ਸੀ, ਸਾਰੇ ਇਹਨਾਂ ਦੇ ਨਾਲ ਹੁੰਦੇ ਸੀ। ਤੇ ਉਹ ਟਾਈਮ ਬੜਾ ਇੱਕ ਔਖਾ ਟਾਈਮ ਸੀ ਔਰ ਸਾਰੀ ਅਨਸਰਟਨਟੀ ਬਹੁਤ ਸੀ ਵੀ ਕੀ ਹੋਣਾ ਹੈ।
ਜਿਹਦੇ ਕਰਕੇ ਉਹ ਡਿਸਕਸ ਵੀ ਹੋਣਾ, ਦਵਾਈਆਂ।
ਅੱਜ ਦੇ ਸਮਾਗਮ ਬਾਰੇ ਤੇ ਗੁਰੂ ਨਾਨਕ ਸੇਵਾ ਸਹਾਰਾ ਸੁਸਾਇਟੀ ਵੱਲੋਂ ਜੋ ਪੈਨਸ਼ਨ ਤੁਸੀਂ ਵੰਡੀ ਇੱਥੇ ਆ ਕੇ ਤੇ ਆਏ ਗਏ ਚੀਫ ਗੈਸਟ ਬਾਰੇ, ਸਾਰਿਆਂ ਬਾਰੇ ਸੰਖੇਪ ਵਿੱਚ ਜਿਹੜਾ ਕੀ ਕਹਿਣਾ ਚਾਹੋਗੇ ਜੀ?
ਜਦੋਂ ਮੈਂ ਗੁਰੂ ਨਾਨਕ ਸਹਾਰਾ ਸੁਸਾਇਟੀ ਸ਼ੁਰੂ ਕੀਤੀ ਸੀ ਤਾਂ ਮੈਨੂੰ ਕਿਸੇ ਨੇ ਕਿਹਾ ਸੀਗਾ ਕਿ ਇਹ ਬਾਬਾ ਨਾਨਕ ਦੇ ਨਾਮ ਨਾਲ ਸ਼ੁਰੂ ਹੋਈ ਹੈ, ਇਹ ਕਦੀ ਖਤਮ ਨਹੀਂ ਹੋਊਗੀ। ਤਾਂ ਮੈਨੂੰ ਅੱਜ ਜੈਨ ਸਾਹਿਬ ਦੇ ਇਸ ਪਰਿਵਾਰ, ਇਸ ਘਰ ਦੇ ਵਿੱਚ ਪਹੁੰਚ ਕੇ ਉਹ ਸ਼ਬਦ ਸੱਚ ਹੁੰਦੇ ਪ੍ਰਤੀਤ ਹੋ ਰਹੇ ਨੇ। ਸਵਰਗੀ ਸ਼੍ਰੀ ਦਇਆ ਚੰਦ ਜੈਨ ਅਹ, ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਬੇਟੇ ਸ਼੍ਰੀ ਰਜਿੰਦਰ ਜੈਨ ਸਮਾਜ ਸੇਵੀ ਸ਼ਖਸੀਅਤ ਨੇ ਅੱਜ ਛੱਬੀ ਪਰਿਵਾਰਾਂ ਨੂੰ, ਸਾਡੇ ਉਹਨਾਂ ਨੂੰ, ਗੁਰੂ ਨਾਨਕ ਸਹਾਰਾ ਸੁਸਾਇਟੀ ਦੇ ਨੂੰ ਹਰ ਸਾਲ ਹੀ ਜਿਸ ਤਰ੍ਹਾਂ ਪੈਨਸ਼ਨ ਦਿੰਦੇ ਨੇ, ਦੋ ਦੋ ਮਹੀਨਿਆਂ ਦੀ ਪੈਨਸ਼ਨ ਨਾਲ ਰਾਸ਼ਨ ਅਹ, ਤੇ ਨਾਲ ਉਹਨਾਂ ਨੂੰ ਸਭ ਤੋਂ ਪਹਿਲਾਂ ਖਾਣਾ ਖਵਾਇਆ, ਸਭ ਤੋਂ ਪਹਿਲਾਂ ਪ੍ਰਸ਼ਾਦ ਦਿੱਤਾ। ਤੇ ਮੈਨੂੰ ਇਸ ਗੱਲ ਦੀ, ਸਾਡੇ ਜਗਰਾਉਂ ਵਾਸੀ ਇਸ ਗੱਲ ਦੇ ਲਈ ਬੜੇ ਖੁਸ਼ਕਿਸਮਤ ਨੇ ਕਿ ਇੰਨੇ ਵੱਡੇ ਕੰਮ ਕਰਨ ਤੋਂ ਬਾਅਦ ਵੀ ਸਿੱਧੂ ਸਾਹਿਬ, ਜੈਨ ਸਾਹਿਬ ਇਹ ਕਹਿ ਰਹੇ ਨੇ ਕਿ ਹਜੇ ਮੈਨੂੰ ਮਜ਼ਾ ਨਹੀਂ ਹੈ, ਹਜੇ ਮੈਂ ਇਹੋ ਜਿਹੇ ਕੰਮ ਕਰਨਾ ਚਾਹੁੰਦਾ ਜੇ ਕਮਾਲ ਹੋਵੇ। ਤਾਂ ਇਹਦਾ ਮਤਲਬ ਜਗਰਾਉਂ ਵਾਸੀਆਂ ਦੇ ਲਈ ਆਉਣ ਵਾਲਾ ਸਮਾਂ, ਖਾਸ ਤੌਰ ਤੇ ਉਹਨਾਂ ਜ਼ਰੂਰਤਮੰਦ ਪਰਿਵਾਰਾਂ ਦੇ ਲਈ ਇਹ ਇਹ ਸ਼ਖਸੀਅਤ ਦਾ ਸਿਹਤਮੰਦ ਹੋਣਾ ਤੇ ਲੰਬੀ ਉਮਰ ਹੋਣਾ, ਇਹ ਸਾਡੇ ਲਈ ਵਰਦਾਨ ਸਿੱਧ ਹੋਵੇਗੀ। ਅੱਜ ਅਸੀਂ ਸਾਰੇ ਬਸ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ ਤੇ ਇਹੋ ਜਿਹੀ ਜਿਹੜੀ ਇਹ ਸੋਚ ਹੈ, ਇਹ ਦਿਨੋਂ ਦਿਨ ਹੋਰ ਵੱਧਦੀ ਰਹੇ। ਅੱਜ ਸਾਰੀ ਜਗਰਾਉਂ ਦੀ ਕਰੀਮ, ਮੇਰਾ ਖਿਆਲ ਜਿਹਨੂੰ ਵੀ ਇਹਨਾਂ ਨੇ ਇਨਵਾਈਟ ਕੀਤਾ, ਕੀ ਮਜਾਲ ਕਿ ਉਹ ਨਾ ਇੱਥੇ ਪਹੁੰਚਿਆ। ਸਾਰਾ ਪੁਲਿਸ ਵਿਭਾਗ, ਐਡਮਿਨਿਸਟ੍ਰੇਸ਼ਨ, ਸਾਰੇ ਜਗਰਾਉਂ ਦੀਆਂ ਸੁਸਾਇਟੀ। ਮੈਂ ਤਾਂ ਇਹੀ ਅਰਦਾਸ ਕਰੂੰਗਾ ਕਿ ਮੇਰੇ ਤੇ ਆਸ਼ੀਰਵਾਦ ਇਹਨਾਂ ਦਾ ਹਮੇਸ਼ਾ ਬਣਿਆ ਰਹੇ। ਮੈਂ
ਇਸ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਬਾਬੂ ਜੀ ਦੀ ਸਿਕਸਥ ਡੈਥ ਐਨੀਵਰਸਰੀ ਹੈ ਤੇ I am proud ਕਿ ਮੈਂ ਇੱਕ ਐਸੇ ਬਾਪ ਦਾ ਬੇਟਾ ਹਾਂ ਜਿਹਨੇ ਰਾਸ਼ਟਰ ਭਗਤੀ ਵਿੱਚ, ਸਮਾਜ ਸੇਵਾ ਵਿੱਚ, ਧਰਮ ਸੇਵਾ ਵਿੱਚ ਇੱਕ ਆਪਣਾ ਅੱਛੀ ਨਹੀਂ, ਆਪਣੀ ਬਹੁਤ ਵਧੀਆ ਯੂਨੀਕ ਪਹਿਚਾਨ ਬਣਾਈ ਹੈ। ਤੇ ਮੈਂ ਵੀ ਉਹਨਾਂ ਦੇ ਜੀਵਨ ਤੋਂ ਵੀ ਥੋੜੀ ਮੋਟੀਆਂ ਗੱਲਾਂ ਲੈ ਕੇ, ਉਹਨਾਂ ਦੀ ਵਿਰਾਸਤ ਲੈ ਕੇ, ਤੇ ਮੈਂ ਵੀ ਉਸ ਨਕਸ਼ੇ ਕਦਮ ਤੇ ਅਹ, ਚੱਲਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਿਹਾ। ਤੇ ਮੇਰੇ ਜਿਹੜੇ ਹੈਗੇ ਮੈਂਟਰ, ਜਿਹੜੇ ਮੇਰੇ ਗਾਈਡ ਹੈ, ਉਹ ਮੇਰੇ ਆਪਣਾ ਸਿੱਧੂ ਸਾਹਿਬ ਮੇਰੇ ਨਾਲ ਖੜੇ ਹੈ। ਇਹਨਾਂ ਨੂੰ ਜਦੋਂ ਵੀ ਅਸੀਂ ਮਿਲਦੇ, ਹਫਤੇ ਤਕਰੀਬਨ ਇੱਕ ਦੋ ਸਾਡੀ ਮੀਟਿੰਗ ਹੁੰਦੀ ਹੈ, ਤਾਂ ਅਸੀਂ ਹਰ ਵੇਲੇ ਡਿਵੈਲਪਮੈਂਟ ਬਾਰੇ, ਰਿਫਾਰਮ ਬਾਰੇ ਜਾਂ ਸੋਸ਼ਲ ਐਕਟੀਵਿਟੀ ਬਾਰੇ ਗੱਲ ਕਰਦੇ ਹਾਂ, ਹੋਰ ਕੋਈ ਕੋਈ ਗੱਲ ਨਹੀਂ ਕਰਦੇ। ਤੇ ਮੈਂ ਇਹੀ ਵਚਨ ਦਿੰਦਾ ਕਿ ਹਮੇਸ਼ਾ ਹੀ ਮੈਂ ਇਸ ਤਰ੍ਹਾਂ ਸਮਾਜ ਦੀ ਸੇਵਾ ਜੋ ਵੀ ਤੋਂ ਬਣੂ, ਜਿਹੜੀ ਸੇਵਾ ਮੈਂ ਕਰਾਂ, ਮੇਰੇ ਨਾਲ ਸੰਤੁਸ਼ਟ ਨਹੀਂ ਹੈ। ਮੈਂ ਚਾਹੁੰਦਾ ਵੀ ਇਹ ਤੋਂ ਉੱਚਾ ਕੁਝ, ਇਹ ਤੋਂ ਅੱਛਾ ਹੋਰ ਕੋਈ ਕਮਾਲ ਕਰੀਏ ਆਪਾਂ ਸੇਵਾ ਦੇ ਵਿੱਚ। ਤੇ ਮੈਂ ਮੇਰੀ ਇਹੀ ਇੱਛਾ ਹੈ ਕਿ ਮੈਂ ਅਹ, ਲੋਕਾਂ ਦਾ ਮੈਨੂੰ ਪਿਆਰ ਮਿਲਦਾ ਰਹੇ, ਮੈਨੂੰ ਹੌਸਲਾ ਰਹੇ ਤੇ ਬਾਬੂ ਜੀ ਆਸ਼ੀਰਵਾਦ ਮਿਲਦਾ ਰਹੇ ਤੇ ਸੇਵਾ ਦੇ ਵਿੱਚ ਮੈਂ ਇੱਕ ਮੈਂ ਹਾਈ ਟੈਕ ਬਣਾ।
ਉਹ ਸ਼ਬਦ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਸਵਰਗੀ ਦਇਆ ਚੰਦ ਜੈਨ ਜੀ, ਫਰੀਡਮ ਫਾਈਟਰ, ਉਹਨਾਂ ਦੀ ਬਰਸੀ ਤੇ ਇੱਥੇ ਸ੍ਰੀ ਰਜਿੰਦਰ ਜੈਨ ਜੀ ਦੇ, ਜਿਨ੍ਹਾਂ ਨੇ ਕਿ ਇਹ ਅੱਜ ਸਮਾਗਮ ਕੀਤਾ, ਉਹਦੇ ਤੇ ਅਸੀਂ ਪਹੁੰਚੇ। ਬਹੁਤ ਅੱਛਾ ਲੱਗਿਆ। ਜਿਸ ਤਰ੍ਹਾਂ ਇੱਕੀ ਗਰੀਬ ਪਰਿਵਾਰਾਂ ਨੂੰ ਇਹਨਾਂ ਨੇ, ਛੱਬੀ ਗਰੀਬ ਪਰਿਵਾਰਾਂ ਨੂੰ ਪੈਨਸ਼ਨ ਦਿੱਤੀ, ਰਾਸ਼ਨ ਦਿੱਤਾ ਹੈ ਔਰ ਸਾਰਿਆਂ ਵਾਸਤੇ ਸਾਰਾ ਅਟੁੱਟ ਲੰਗਰ ਜਿਹੜਾ ਚੱਲ ਰਿਹਾ ਉਹ ਵਰਤੂਗਾ। ਜੈਨ ਸਾਹਿਬ ਦੀ ਬਹੁਤ ਅੱਛੀ ਸੋਚ ਹੈ, ਕਿਉਂਕਿ ਮੈਂ ਵੀ ਇਹਨਾਂ ਤੋਂ ਬਹੁਤ ਸਿੱਖਿਆ। ਬੜੇ ਦੇਰ ਤੋਂ ਇਹ ਸ਼ਹਿਰ ਦੇ ਸੁਧਾਰ ਵਾਸਤੇ ਲੱਗੇ ਹੋਏ ਆ। ਹਮੇਸ਼ਾ ਹੀ ਇਹਨਾਂ ਦੀ ਇਹ ਇੱਛਾ ਹੁੰਦੀ ਹੈ ਕਿ ਕੋਈ ਅੱਛਾ ਕੰਮ ਕਰੀਏ ਔਰ ਪਰਮਾ- ਮੈਂ ਪਰਮਾਤਮਾ ਤੋਂ ਇਹੀ ਮੰਗਦਾ ਵੀ ਜੈਨ ਸਾਹਿਬ ਨੂੰ ਲੰਬੀ ਉਮਰ ਦੇਵੇ ਔਰ ਇਸੇ ਤਰ੍ਹਾਂ ਦਾ ਹੀ ਨੇਤਰਤਵ ਸਾਡਾ ਕਰਦੇ ਰਹਿਣ ਔਰ ਅਸੀਂ ਸ਼ਹਿਰ ਵਾਸਤੇ ਅੱਛੇ ਕੰਮ ਕਰੀਏ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤਾਂ ਮੈਨੂੰ ਬਹੁਤ ਚੰਗਾ ਲੱਗਿਆ ਕਿ ਐਸਐਸਪੀ ਸਾਹਿਬ, S S P S P headquarter S P Sardar Darbara Singh Gosal ਸਾਹਿਬ ਆਏ, ਬਹੁਤ ਚੰਗਾ ਲੱਗਿਆ। ਤੇ ਮੈਂ ਇਹਨਾਂ ਨੂੰ ਅਰ- ਅਰਦਾਸ ਕਰਦਾ ਵੀ ਹਰ ਵਾਰੀ ਜਿਵੇਂ ਛੋਟੀ ਜਿਹੀ ਉਮਰ 'ਚ ਡਾਇਰੈਕਟ ਆਈਪੀਐਸ ਆਏ ਨੇ, ਤੇ ਮੈਂ ਕਹਿੰਦਾ ਇਹ ਸਾਡੇ ਸ਼ਹਿਰ ਦਾ ਕੁਝ ਸਵਾਰ ਕੇ ਜਾਣ। ਮੈਂ ਤਾਂ ਇਹਨਾਂ ਨੂੰ ਇਹੀ ਰਿਕੁਐਸਟ ਕਰਦਾ ਐਸਐਸਪੀ ਸਾਹਿਬ ਨੂੰ ਵੀ ਜਿਹੜੇ ਯੰਗ ਜਨਰੇਸ਼ਨ ਆ ਰਹੀ ਹੈ, ਉਹਨਾਂ ਨੂੰ ਸਭ ਜਿਹੜੇ ਪੁਰਾਣੀ ਜਨਰੇਸ਼ਨ ਨਾਲੋਂ ਜਦੋਂ ਐਕਟਿਵ ਹੈਗੇ ਆ, ਤੇ ਮੈਂ ਇਹੀ ਰਿਕੁਐਸਟ ਕਰਾਂਗਾ ਵੀ ਇਹ ਸਾਡੇ ਸ਼ਹਿਰ ਦਾ ਕੁਝ ਸਵਾਰ ਦੇਣ। ਮੈਂ ਇਹਨਾਂ ਤੇ ਇਹ ਆਸ ਰੱਖਦਾ ਹਾਂ।